ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ, ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਔਰ ਕਿਤੇ ਨਾ ਕਿਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਆਰਤੀ ਮੈਮ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਜੀ।
Thank you so much.
Aarti ma'am, ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ YouTube ਤੇ। ਅਕਸਰ ਹੀ YouTube ਤੇ ਅਜਿਹੀਆਂ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਜਿਸ ਨੂੰ ਸੁਣ ਕੇ ਆਮ ਲੋਕ ਨੇ ਜਿਹੜੇ ਉਹਨਾਂ ਨੂੰ ਦੇਖ ਕੇ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ। ਸ਼ਾਇਦ ਸਾਡੇ ਦਰਸ਼ਕਾਂ ਨੇ ਵੀ ਉਹ ਵੀਡੀਓ ਦੇਖੀ ਹੋਏਗੀ ਜਦੋਂ ਕਿਸੇ ਯੂਟਿਊਬਰ ਨੇ ਕਿਹਾ ਸੀ ਕਿ ਅੰਡੇ ਖਾਣ ਦੇ ਨਾਲ ਕੈਂਸਰ ਹੁੰਦਾ ਹੈ। ਸੋ ਅੱਜ ਇੱਕ ਰਿਪੋਰਟ ਆਈ ਹੈ FSSAI ਦੀ, ਜਿਸ ਦੇ ਵਿੱਚ ਅਹਿਮ ਖੁਲਾਸੇ ਹੋਏ ਨੇ ਔਰ ਖੁਲਾਸੇ ਨੇ ਬਹੁਤ ਸਾਰੇ ਲੋਕਾਂ ਦੇ ਵਹਿਮ ਦੂਰ ਕਰ ਦੇਣੇ ਨੇ। ਉਹ ਖੁਲਾਸੇ ਕੀ ਨੇ, ਤੁਸੀਂ ਜ਼ਰੂਰ ਦੱਸੋ।
ਬਿਲਕੁਲ ਮੈਮ, ਦੇਖੋ, YouTube ਹੋਵੇ, ਸੋਸ਼ਲ ਮੀਡੀਆ ਦਾ ਕੋਈ ਵੀ ਪਲੇਟਫਾਰਮ ਹੋਵੇ ਨਾ, ਭਾਵੇਂ ਇੰਸਟਾ ਜਾਂ Facebook ਹੈ, Twitter ਹੈ, ਹਰ ਇੱਕ ਦੇ ਉੱਪਰ ਬਹੁਤ ਸਾਰੀਆਂ ਖਬਰਾਂ ਵਾਇਰਲ ਹੁੰਦੀਆਂ ਨੇ। ਕਈ ਖਬਰਾਂ ਦੇ ਵਿੱਚ ਸੱਚਾਈ ਵੀ ਹੁੰਦੀ ਹੈ ਤੇ ਕਈ ਫੇਕ ਖਬਰਾਂ ਵੀ ਵਾਇਰਲ ਹੁੰਦੀਆਂ ਨੇ। ਕੋਸ਼ਿਸ਼ ਤਾਂ ਇਹੀ ਹੁੰਦੀ ਕਿ ਜਿਸ ਤਰ੍ਹਾਂ ਸਰਕਾਰਾਂ ਨੇ ਅੱਗੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਰੋਕ ਲਾਈ ਸੀਗੀ ਕਿ ਅਜਿਹੀਆਂ ਖਬਰਾਂ ਜਿਵੇਂ ਅਸ਼ਲੀਲ ਕੰਟੈਂਟ ਆ ਉਹ ਨਾ ਪਾਈਆਂ ਜਾਣ, ਤਾਂ ਅਜਿਹੀਆਂ ਫੇਕ ਖਬਰਾਂ ਲਈ ਵੀ ਉਹਨਾਂ ਨੂੰ ਇੱਕ ਸਖਤ ਐਕਸ਼ਨ ਲੈਣਾ ਪਏਗਾ ਕਿ ਜਿਹੜੇ ਇਸ ਤਰ੍ਹਾਂ ਦੇ ਅਫਵਾਹ ਫੈਲਾਉਂਦੇ ਨੇ। ਰਹੀ ਗੱਲ ਤੁਹਾਡੇ ਅੰਡਿਆਂ ਵਾਲੇ ਖਬਰ ਦੀ ਕਿ ਇੱਕ ਯੂਟਿਊਬਰ ਦੇ ਵੱਲੋਂ ਜੇਕਰ ਅੰਡਿਆਂ ਦੇ ਪ੍ਰਤੀ ਇਹ ਗੱਲ ਕੀਤੀ ਗਈ ਕਿ ਖਾਣ ਨਾਲ ਕੈਂਸਰ ਹੁੰਦਾ ਹੈ, ਤਾਂ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਲੋਕੀ ਨਾਨ ਵੈਜ ਖਾਂਦੇ ਨੇ, ਫਿਰ ਤਾਂ ਹਰ ਇੱਕ ਹਸਪੀਟਲ ਪੂਰਾ ਕੈਂਸਰ ਦੇ ਮਰੀਜ਼ਾਂ ਨਾਲ ਭਰਿਆ ਹੁੰਦਾ, ਕੈਂਸਰ ਦਾ ਇਲਾਜ ਹੀ ਨਾ ਹੋ ਸਕਦਾ।
ਜੀ ਬਿਲਕੁਲ,
ਤਾਂ ਸਭ ਤੋਂ ਪਹਿਲਾਂ ਤਾਂ ਅਜਿਹੀਆਂ ਫੇਕ ਖਬਰਾਂ ਤੇ ਲੋਕਾਂ ਤੋਂ ਇਹੀ ਅਪੀਲ ਕਰਾਂਗੀ ਕਿ ਉਹ ਵਿਸ਼ਵਾਸ ਨਾ ਕਰਿਆ ਕਰਨ। ਦੂਸਰਾ, FSSAI ਦੀ ਜਿਹੜੀ ਰਿਪੋਰਟ ਆਈ ਹੈ ਜਿਹਦੇ ਵਿੱਚ ਇਸ ਗੱਲ ਦਾ ਪੂਰਾ ਖੁਲਾਸਾ ਕੀਤਾ ਹੈ ਕਿ ਅੰਡਿਆਂ ਖਾਣ ਨਾਲ ਤਾਂ ਕੈਂਸਰ ਨਾਮ ਦੀ ਕੋਈ ਚੀਜ਼ ਹੁੰਦੀ ਨਹੀਂ ਹੈ। ਸਗੋਂ ਡਾਕਟਰ ਵੀ ਸਲਾਹ ਕਰਦਾ ਹੈ ਹਰ ਇੱਕ ਵਿਅਕਤੀ ਨੂੰ, ਖਾਸ ਕਰਕੇ ਜਿਹੜੇ ਨਾਨ ਵੈਜ ਖਾਣ 'ਚ ਇੰਟਰਸਟ ਰੱਖਦੇ ਨੇ, ਕਿ ਚੰਗੀ ਸਿਹਤ ਵਾਸਤੇ ਆਂਡੇ ਖਾਣੇ ਤਾਂ ਹਰ ਕਿਸੇ ਦੇ ਲਈ ਸਿਹਤ ਦੇ ਲਈ ਚੰਗੀ ਗੱਲ ਹੈ। ਉਸ ਕਰਕੇ ਵਾਧੂ ਮਾਤਰਾ ਦੇ ਵਿੱਚ ਪ੍ਰੋਟੀਨ ਵੀ ਪਾਇਆ ਜਾਂਦਾ ਹੈ, ਤਾਂ ਫਿਰ ਕੈਂਸਰ ਕਿਸ ਤਰ੍ਹਾਂ ਹੋ ਸਕਦਾ ਹੈ? ਤਾਂ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਸੋਸ਼ਲ ਮੀਡੀਆ ਦੇ ਉੱਪਰ ਕੋਈ ਵੀ ਖਬਰ ਅਜਿਹੀ ਵਾਇਰਲ ਹੁੰਦੀ ਨਾ, ਤਾਂ ਪਹਿਲਾਂ ਤਾਂ ਉਸਦੀ ਜਾਂਚ ਕਰੋ ਕਿ ਉਹ ਸਹੀ ਹੈ ਜਾਂ ਨਹੀਂ ਸਹੀ ਹੈ। ਜੇ ਨਹੀਂ ਪਤਾ ਲੱਗਦਾ ਹੈ ਤਾਂ ਕਿਸੇ ਨਾਲ ਸਲਾਹ ਮਸ਼ਵਰਾ ਜ਼ਰੂਰ ਕਰਨੀ ਚਾਹੀਦੀ ਹੈ। ਪਰ ਜੇਕਰ ਅਜਿਹੀਆਂ ਰਿਪੋਰਟਾਂ ਆਉਂਦੀਆਂ ਨੇ FSSAI ਦੇ ਵੱਲੋਂ, ਤਾਂ ਜ਼ਰੂਰ ਹੈ ਕਿ ਵਿਸ਼ਵਾਸ ਕਰਨ ਯੋਗ ਗੱਲ ਹੈਗੀ ਕਿ ਅਜਿਹੀ ਗੱਲ ਨਹੀਂ ਹੋ ਸਕਦੀ ਕਿ ਆਂਡਿਆਂ ਦੇ ਵਿੱਚ ਕੈਂਸਰ ਪਾਇਆ ਜਾਵੇ, ਠੀਕ ਹੈ, ਉਹਦੇ ਖਾਣ ਨਾਲ ਵਿਅਕਤੀ ਬਿਮਾਰ ਹੋ ਜਾਵੇ। ਤਾਂ ਇਹ ਪ੍ਰੋਟੀਨ ਵਾਲੀ ਚੀਜ਼ਾਂ ਨੇ।
ਜੀ, ਹੁਣ ਅਸੀਂ ਇਸ ਖਬਰ ਦੇ ਨਾਲੇ ਦਰਸ਼ਕਾਂ ਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਯੂਟਿਊਬਰ ਜਿਸ ਵੀਡੀਓ ਨੂੰ ਦੇਖ ਰਿਹਾ ਜਾਂ ਕੋਈ ਵੀ ਮੀਡੀਆ ਜੇ ਕੋਈ ਅਜਿਹੀ ਖਬਰ ਚਲਾਉਂਦਾ ਹੈ ਕਿ ਕੈਂਸਰ ਹੁੰਦਾ ਹੈ ਸਿਰਫ ਤਾਂ ਸਿਰਫ ਅੰਡੇ ਖਾਣ ਦੇ ਨਾਲ, ਅੰਡਿਆਂ ਦਾ ਇਸਤੇਮਾਲ ਕਰਨ ਦੇ ਨਾਲ, ਤਾਂ ਦੱਸ ਦਈਏ ਕਿ ਖੁਲਾਸੇ ਵੀ ਹੋਏ ਨੇ ਇਸ ਰਿਪੋਰਟ ਦੇ ਵਿੱਚ ਕਿ ਜੇਕਰ ਕੋਈ ਵੀ ਫੇਕ ਅਫਵਾਹਾਂ ਫੈਲਾਉਂਦਾ ਤਾਂ ਚੈਨਲ ਦੇ ਉੱਤੇ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਏਗੀ। ਮੈਮ, ਹੁਣ ਜ਼ਿਕਰ ਕਰਾਂਗੇ Punjab ਦੇ ਹਾਲਾਤਾਂ ਬਾਰੇ। Punjab ਦੇ ਲਾਅ ਐਂਡ ਆਰਡਰ ਦੀ ਸਥਿਤੀ ਜਿੱਥੇ ਵਿਗੜੀ ਹੈ, ਉੱਥੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਇਨਸਾਨੀਅਤ ਵੀ ਬਹੁਤ ਹੀ ਜ਼ਿਆਦਾ ਸ਼ਰਮਸਾਰ ਹੋ ਗਈ ਹੈ। 15 ਦਸੰਬਰ ਨੂੰ ਕਬੱਡੀ ਪ੍ਰਮੋਟਰ ਰਾਣਾ ਬਲਾਚੌਰੀਆ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ ਔਰ ਕਤਲ ਕਰਨ ਤੋਂ ਬਾਅਦ ਡੈੱਡ ਬਾਡੀ ਦੇ ਨਾਲ ਹੀ ਲੁੱਟ-ਖੋਹ ਕਰ ਲਈ ਜਾਂਦੀ ਹੈ, ਗਲ ਦੇ ਵਿੱਚੋਂ ਸੋਨੇ ਦੀ ਚੇਨ ਚੋਰੀ ਕਰ ਲਈ ਜਾਂਦੀ ਹੈ। ਕਿ ਲੱਗਦਾ ਹੈ ਕਿ ਹੁਣ ਲੋਕਾਂ ਦਾ ਖੂਨ ਹੈ ਜਿਹੜਾ ਉਹ ਪਾਣੀ ਬਣ ਚੁੱਕਿਆ ਹੈ?
ਦੇਖੋ ਜੀ, ਜਿਸ ਤਰੀਕੇ ਦੇ ਨਾਲ ਲਗਾਤਾਰ ਗੁੰਡਾਗਰਦੀ ਵੱਧ ਰਹੀ ਹੈ ਨਾ, ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਜ਼ਿਆਦਾ ਵਿਗੜ ਗਈ ਹੈ। ਹਰ ਕੋਈ ਸਵਾਲ ਚੱਕ ਰਿਹਾ ਕਿ ਆਖਿਰ ਸੂਬਾ ਦੇ ਵਿੱਚ ਰਹਿਣ ਵਾਲਾ ਇਹ ਹਰ ਇੱਕ ਵਿਅਕਤੀ ਜਿਹੜਾ ਹੈ, ਉਹ ਅੱਜ ਅਸੁਰੱਖਿਅਤ ਮਹਿਸੂਸ ਕਰ ਰਿਹਾ ਹੈ। ਘਰੋਂ ਕੋਈ ਵੀ ਵਿਅਕਤੀ ਹੈ, ਬਾਹਰ ਜਾਣ ਤੋਂ 10 ਵਾਰ ਸੋਚਦਾ ਹੈ ਕਿ ਮੈਂ ਜਾਣਾ ਆ, ਪਤਾ ਨਹੀਂ ਸੁਰੱਖਿਅਤ ਵਾਪਸ ਆਉਂਗਾ ਕਿ ਨਹੀਂ ਆਉਂਗਾ। ਇਹ ਗੱਲ ਉਹਦੇ ਜ਼ਿਹਨ ਦੇ ਵਿੱਚ ਘਰ ਕਰ ਗਈ ਹੈ। ਤਾਂ ਇਹ ਸੋਚਣਾ ਵੀ ਜਾਇਜ਼ ਹੈ, ਕਿਉਂਕਿ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਗਿਆ। ਭਾਵੇਂ ਲੜਕਾ ਹੈ, ਲੜਕੀ ਹੈ, ਕੋਈ ਨੌਜਵਾਨ ਹੈ, ਬਜ਼ੁਰਗ ਹੈ, ਬਾਹਰ ਜਾਂਦਾ ਹੈ ਤਾਂ ਮਜਾਲ ਹੈ ਕਿ ਉਹ ਸੁਰੱਖਿਅਤ ਵਾਪਸ ਚਲਾ ਆਵੇ। ਉਹ ਇੱਕ ਡਰ ਦੇ ਨਾਲ ਵੀ ਵਾਪਸ ਆਉਂਦਾ ਆ। ਤਾਂ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਰਾਣਾ ਬਲਾਚੌਰੀਆ ਦੀ, ਹਨਾ, ਉਹਦਾ ਕਤਲ ਕਰ ਦਿੱਤਾ ਜਾਂਦਾ ਹੈ ਬੜੇ ਸੂਝ-ਬੂਝ ਤਰੀਕੇ ਦੇ ਨਾਲ, ਕਿਸ ਤਰ੍ਹਾਂ ਸੈਲਫੀ ਲਈ ਜਾਂਦੀ ਹੈ, ਫਿਰ ਉਸ ਦਾ ਕਤਲ ਕੀਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਇਨਸਾਨੀਅਤ ਦੀ ਗੱਲ ਕਰਦੇ ਹਾਂ, ਤਾਂ ਇਹ ਖੌਫ ਜਿਹੜਾ ਆ, ਜਦੋਂ ਕਤਲ ਕਰਨ ਵਾਲਿਆਂ ਦੇ ਵਿੱਚ ਹੀ ਨਹੀਂ ਰਿਹਾ ਪ੍ਰਸ਼ਾਸਨ ਦਾ, ਪੁਲਿਸ ਪ੍ਰਸ਼ਾਸਨ ਦਾ, ਤਾਂ ਲੁਟੇਰਿਆਂ ਦੇ ਤਾਂ ਆਮ ਦੀ ਗੱਲ, ਉਹਨਾਂ ਦੇ ਹੌਸਲੇ ਹੋਰ ਵੀ ਬੁਲੰਦ ਹੋ ਰਹੇ ਨੇ। ਤੁਸੀਂ ਦੇਖਦੇ ਹੋ ਕਿ ਕੋਈ ਬੰਦਾ ਵਿਆਹ ਤੇ ਚਲੇ ਗਿਆ, ਆਪਣਾ ਘਰ ਇਕੱਲਾ ਛੱਡ ਕੇ ਕਿਤੇ ਦੂਜੇ ਪਿੰਡ ਵੀ ਗਿਆ ਹੋਇਆ, ਘਰ ਖਾਲੀ ਪਿਆ ਵਾ, ਤਾਂ ਚੋਰ ਨਿਸ਼ਾਨਾ ਬਣਾ ਲੈਂਦੇ ਨੇ। ਜਾਣ ਦੇ ਤਾਂ ਗੱਲ ਵੱਖਰੀ ਹੈ, ਸ਼ਰੇਆਮ ਦੁਕਾਨਾਂ ਤੇ ਗੋਲੀਬਾਜੀ ਕਰਕੇ ਨਿਸ਼ਾਨਾ ਬਣਾ ਲੈਂਦੇ ਨੇ, ਲੁੱਟ ਖੋਹ ਕਰਕੇ ਚਲੇ ਜਾਂਦੇ ਨੇ। ਕਿੰਨੇ ਜੁਐਲਰੀ ਦੇ ਸ਼ੋਰੂਮ ਨੇ, ਉੱਥੇ ਲੁਟੇਰਿਆਂ ਨੇ ਹਿੱਸਾ ਬਣਾਇਆ, ਉਹਨਾਂ ਨੂੰ ਨਿਸ਼ਾਨਾ ਬਣਾਇਆ, ਲੁੱਟ ਖੋਹ ਕਰਕੇ ਭੱਜ ਜਾਂਦੇ ਨੇ। ਫਿਰ ਤਾਂ ਜੇ ਘਰੋਂ ਕੋਈ ਨਹੀਂ ਹੈਗਾ ਤਾਂ ਉਹ ਤਾਂ ਚੋਰਾਂ ਦੇ ਲਈ ਹੋਰ ਵੀ ਆਸਾਨੀ ਗੱਲ ਹੈ। ਤਾਂ ਇਨਸਾਨੀਅਤ ਉੱਥੇ ਹੋਰ ਡਿੱਗ ਜਾਂਦੀ ਹੈ ਜਦੋਂ ਉਹ ਲਾਸ਼ਾਂ ਨੂੰ ਵੀ ਨਹੀਂ ਬਖਸ਼ਦੇ। ਲੋਕੀ ਕੀ ਕਹਿੰਦੇ ਨੇ ਕਿ ਠੀਕ ਹੈ ਜੀ, ਚਲੋ ਬੰਦਾ ਮਰ ਗਿਆ, ਕੋਈ ਗੱਲ ਨਹੀਂ, ਲੇਕਿਨ ਚੋਰਾਂ ਨੂੰ ਕੀ ਹੈ? ਚੋਰ ਹੋ ਸਕਦੇ ਨਸ਼ੇੜੀ ਵੀ ਹੋਣ ਉਹ, ਉਹਨਾਂ ਨੇ ਆਪਣੀ ਜ਼ਰੂਰਤ ਲਈ, ਆਪਣੀ ਪੂਰਤੀ ਦੇ ਲਈ ਉਹਨਾਂ ਨੇ ਹਰ ਕਦਮ ਚੱਕਣਾ ਹੈ, ਸਾਰੀਆਂ ਹੱਦਾਂ ਉਹ ਪਾਰ ਕਰਦੇ ਨੇ। ਫਿਰ ਬਲਾਚੌਰੇ ਦੀ ਗੱਲ ਕਰੀਏ ਭਾਵੇਂ, ਇੱਕ ਮੈਂ ਹੋਰ ਗੱਲ ਕਰਦੀ ਕਿ ਹੋਰ ਮਾਮਲਾ ਦੇਖਣ ਨੂੰ ਆਇਆ, ਘਰ ਦੇ ਵਿੱਚ ਕੋਈ ਜੀ ਹੈ ਜਿਹੜਾ ਮਰ ਗਿਆ, ਠੀਕ ਹੈ, ਉਹਨੂੰ ਸ਼ਮਸ਼ਾਨ ਘਾਟ ਲੈ ਕੇ ਜਾਇਆ ਜਾ ਰਿਹਾ ਸੀਗਾ, ਉੱਥੇ ਵੀ ਚੋਰਾਂ ਨੇ ਨਹੀਂ ਛੱਡਿਆ, ਉੱਥੇ ਵੀ ਉਹਨਾਂ ਨੇ ਉਹਦੇ ਗਹਿਣੇ ਗੁਣੇ ਲੈ ਕੇ ਫਰਾਰ ਹੋ ਗਏ ਨੇ।
ਮੈਡਮ, ਕਾਰਨ ਕੀ ਆ, ਕਿਉਂ ਇੰਨੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ, ਕਿਉਂ ਚੋਰੀਆਂ ਹੁੰਦੀਆਂ ਨੇ? ਕਿਉਂਕਿ ਜਦੋਂ Aam Aadmi Party ਦੀ ਸਰਕਾਰ ਆਈ ਸੀ ਤਾਂ ਵਾਅਦੇ ਕੀਤੇ ਗਏ ਸੀ ਕਿ Punjab ਦੇ ਜੋ ਹਾਲਾਤ ਪਹਿਲਾਂ ਸੀ ਬਹੁਤ ਹੀ ਜ਼ਿਆਦਾ ਸੁਲਝ ਜਾਣਗੇ, ਬਿਹਤਰ ਹੋ ਜਾਣਗੇ, ਪਰ ਹਾਲਾਤ ਨੇ ਜਿਹੜੇ ਹੋਰ ਵੀ ਜ਼ਿਆਦਾ ਬਦ ਤੋਂ ਬਦਤਰ ਹੋ ਰਹੇ ਨੇ।
ਦੇਖੋ ਜੀ, ਜਿਸ ਤਰ੍ਹਾਂ ਲਗਾਤਾਰ ਮਹਿੰਗਾਈ ਵੱਧ ਰਹੀ ਹੈ, ਜਿਹੜੇ ਅਮੀਰ ਲੋਕ ਨੇ ਉਹ ਗੁਜ਼ਾਰਾ ਕਰ ਲੈਂਦੇ ਨੇ, ਠੀਕ ਹੈ, ਜਿਹੜੇ ਅਮੀਰ ਤੋਂ ਆਪਾਂ ਥੋੜੇ ਨੀਚੇ ਕੈਡਰ ਦੀ ਗੱਲ ਕਰੀਏ ਤਾਂ ਜਿਨ੍ਹਾਂ ਦੇ ਕੋਲ ਕਹਿ ਲਓ ਕਿ ਰੋਜ਼ਗਾਰ ਦੇ ਸਾਧਨ ਹੈਗੇ ਨਾ, ਉਹਨਾਂ ਨੇ ਗੁਜ਼ਾਰਾ ਕਰ ਲੈਣਾ, ਪਰ ਜਿਹਦੇ ਕੋਲ ਰੋਜ਼ਗਾਰ ਨਹੀਂ ਹੈ, ਠੀਕ ਹੈ, ਜਿਹੜਾ ਨਸ਼ਿਆਂ ਦੇ ਵਿੱਚ ਪੈ ਗਿਆ ਹੈ, ਮਜਬੂਰੀ ਦੇ ਵਿੱਚ ਵੀ ਕੀ ਕਰਨਾ ਹੈ, ਕੰਮਕਾਜ ਹੈ ਹੀ ਨਹੀਂ, ਤਾਂ ਉਹਨਾਂ ਨੇ ਆਪਣੀ ਜ਼ਰੂਰਤ ਦੇ ਲਈ ਕਿਸੇ ਵੀ ਹੱਦ ਤੱਕ ਜਾਣਾ ਹੀ ਜਾਣਾ ਹੈ। ਠੀਕ ਹੈ, ਜਿਨ੍ਹਾਂ ਕੋਲ ਰੋਜ਼ਗਾਰ ਨਹੀਂ ਹੈਗਾ, ਮੈਂ ਗੱਲ ਕਰਦੀ ਪਈ, ਇਹ ਮੇਰੇ ਆਪਣੇ ਵੀ ਵਿਚਾਰ ਨੇ, ਤੇ ਹੋ ਸਕਦਾ ਸਾਹਮਣੇ ਦਰਸ਼ਕ ਜਿਹੜੇ ਦੇਖਦੇ ਨੇ ਉਹ ਕੀ ਸੋਚਦੇ ਹੋਣ, ਤਾਂ ਉਹਨਾਂ ਨੂੰ ਵੀ ਕਹੂੰਗੀ ਤੁਹਾਡੇ ਕੀ ਵਿਚਾਰ ਨੇ ਵੀ ਅਜਿਹੇ ਕ੍ਰਾਈਮ ਕਿਉਂ ਵੱਧ ਰਹੇ ਨੇ, ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤਾਂ ਕਿ ਸਰਕਾਰਾਂ ਤੱਕ ਤੁਹਾਡੇ ਵੀ ਵਿਚਾਰ ਜਿਹੜੇ ਨੇ ਉਹ ਪਹੁੰਚ ਸਕੇ ਸਾਡੇ ਪ੍ਰੋਗਰਾਮ ਦੇ ਰਾਹੀਂ। ਤਾਂ ਆਪਣੀ ਜ਼ਰੂਰਤ ਨੂੰ ਪੂਰਾ ਕਰਨ ਦੇ ਲਈ ਉਹ ਦੂਜੇ ਦੇ ਘਰ ਤੇ ਡਾਕਾ ਮਾਰਦੇ ਆ, ਫਿਰ ਉਹ ਚਾਹੇ ਚੋਰੀ ਹੈ ਚਾਹੇ ਕਤਲ ਹੈ ਕਿਸੇ ਦਾ। ਤਾਂ ਇਹ ਕਾਰਨ ਹੋ ਸਕਦੇ ਨੇ ਕਿ ਉਹ ਇਹ ਕ੍ਰਾਈਮ ਜਿਹੜਾ ਵੱਧ ਰਿਹਾ, ਕਿਉਂਕਿ ਸਰਕਾਰਾਂ ਜਿਹੜੀਆਂ ਨੇ ਉਹ ਜ਼ਰੂਰ ਪ੍ਰਸ਼ਾਸਨ ਦੇ ਉੱਪਰ ਧਿਆਨ ਦਿੰਦੀਆਂ ਨੇ, ਭਰਤੀਆਂ ਕਰਦੀਆਂ ਨੇ, ਪਰ ਜਿੰਨੀ ਜ਼ਿਆਦਾ ਸਰਕਾਰ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾਂਦੀ ਹੈ, ਓਨੀ ਹੀ ਮੁਸਤੈਦੀ ਦੇ ਨਾਲ ਚੋਰ ਲੁਟੇਰੇ ਵੀ ਆਪਣੇ ਆਪ ਨੂੰ ਅਪਗ੍ਰੇਡ ਕਰਦੇ ਨੇ। ਤਾਂ ਸਭ ਤੋਂ ਪਹਿਲਾਂ ਤਾਂ ਇਸ ਦਾ ਨਿਚੋੜ, ਇਸ ਦੇ ਬਾਰੇ ਧਿਆਨ ਸਰਕਾਰ ਨੂੰ ਸੋਚਣਾ ਚਾਹੀਦਾ ਹੈ, ਟੈਕਨੀਕਸ ਲੱਭਣੀਆਂ ਚਾਹੀਦੀਆਂ ਕਿ ਵੀ ਜੇ ਅਸੀਂ ਕੋਈ ਚੀਜ਼ ਕਰਦੇ ਪਏ ਹਾਂ ਤਾਂ ਉਹਦਾ ਜਿਹੜਾ ਆ ਤੋੜ ਹੈ ਨਾ, ਉਹ ਲੁਟੇਰਿਆਂ ਚੋਰਾਂ ਦੇ ਕੋਲ ਨਹੀਂ ਹੋਣਾ ਚਾਹੀਦਾ।
ਜੀ ਬਿਲਕੁਲ। ਮੈਮ, ਹੁਣ ਜ਼ਿਕਰ ਕਰਾਂਗੇ Punjab ਦੀ ਸਿਆਸਤ ਬਾਰੇ। ਸੋ ਪਿਛਲੇ ਦਿਨੀ ਬਲਾਕ ਸੰਮਤੀ ਚੋਣਾਂ ਹੋਈਆਂ ਸੀ 14 ਦਸੰਬਰ ਨੂੰ ਔਰ 17 ਦਸੰਬਰ ਨੂੰ ਨਤੀਜੇ ਐਲਾਨੇ ਗਏ ਸੀ। ਉਹ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਵੀ ਕਿਹਾ ਜਾਂਦਾ ਸੀ ਕਿ ਚੋਣਾਂ ਦੇ ਨਤੀਜੇ ਨੇ ਜਿਹੜੇ ਉਹ 2027 ਦਾ ਸੈਮੀਫਾਈਨਲ ਨੇ, ਕਿ ਕਿਹੜੀ ਪਾਰਟੀ ਬਾਜ਼ੀ ਮਾਰਦੀ ਹੈ, ਕਿਹੜੀ ਪਾਰਟੀ ਦੂਸਰੇ ਨੰਬਰ ਤੇ ਆਉਂਦੀ ਹੈ ਔਰ ਤੀਸਰੇ ਨੰਬਰ ਤੇ ਆਉਂਦੀ ਹੈ। ਪਰ ਜਿਹੜੇ ਹਿਸਾਬ ਦੇ ਨਾਲ Congress ਤੇ ਅਕਾਲੀ ਦਲ ਹੈ ਜਿਹੜੇ ਆਪਸ ਦੇ ਵਿੱਚ ਧੜਿਆਂ 'ਚ ਵੰਡੇ ਹੋਏ ਨੇ, ਲੱਗਦਾ ਕਿ 2027 ਦੇ ਵਿੱਚ ਸੱਤਾ ਕਾਇਮ ਕਰ ਸਕਣਗੇ? ਕਿਵੇਂ ਦੇਖਦੇ ਹੋ?
ਦੇਖੋ ਮੈਮ, ਜੇਕਰ ਆਪਾਂ Punjab ਦੀ ਸਿਆਸਤ ਦੀ ਗੱਲ ਕਰੀਏ ਨਾ, ਤਾਂ ਅੱਜ Punjab ਦੀ ਸਿਆਸਤ ਜਿਹੜੀ ਬਹੁਤ ਕਨਫਿਊਜ਼ ਹੈ, ਇੱਕ ਅਜੀਬ ਦੌਰ ਦੇ ਵਿੱਚੋਂ ਲੰਘ ਰਹੀ ਹੈ। ਉਹਨਾਂ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਜਨਤਾ ਦੇ ਲਈ ਆਪਣੀ ਸਿਆਸਤ ਦੇ ਵਿੱਚ ਆਏ ਹਾਂ ਜਾਂ ਫਿਰ ਆਪਣੀ ਪੂਰਤੀ ਦੇ ਲਈ ਆਏ ਹਾਂ ਅਸੀਂ ਸਿਆਸਤ ਦੇ ਵਿੱਚ। ਇਸ ਗੱਲੋਂ ਪੂਰੀ ਕਨਫਿਊਜ਼ ਹੈ। ਤੁਸੀਂ ਹਰ ਪਾਰਟੀ ਦੇ ਵਿੱਚ ਇੱਕ ਕਾਮਨ ਚੀਜ਼ ਦੇਖੋ, ਆਪਸੀ ਕਲੇਸ਼ ਹੈ ਉਹਨਾਂ ਦੇ ਵਿੱਚ, ਅੰਦਰੂਨੀ ਲੜਾਈ ਹੈਗੀ ਹੈ, ਠੀਕ ਹੈ, ਸੀਐਮ ਚਿਹਰੇ ਨੂੰ ਲੈ ਕੇ ਲੜਾਈਆਂ ਹੁੰਦੀਆਂ ਪਈਆਂ, ਟਿਕਟਾਂ ਵੇਚਣ ਨੂੰ ਲੈ ਕੇ ਲੜਾਈਆਂ ਹੁੰਦੀਆਂ ਨੇ, ਇੱਕ ਦੂਜੇ ਦਾ ਘਰ ਪੱਟਣ ਦੇ ਵਿੱਚ ਲੱਗੇ ਹੋਏ ਆਪਸ ਦੇ ਵਿੱਚ ਹੀ। ਫਿਰ ਭ੍ਰਸ਼ਟਾਚਾਰ ਵੀ ਦੇਖਣ ਨੂੰ ਮਿਲਦਾ ਆ, ਕੋਈ ਕੰਮ ਕਰਾਉਣਾ ਆ ਜਾਂ ਕਰਨਾ ਹੈ ਕੀ ਹੈ, ਠੀਕ ਹੈ, ਭ੍ਰਸ਼ਟਾਚਾਰ, ਠੀਕ ਹੈ, ਉਹਨਾਂ ਰਿਸ਼ਵਤਖੋਰੀ ਕੀਤੀ, ਪੈਸੇ ਅੰਦਰ ਦੱਬੇ, ਬਾਅਦ ਚੋਂ ਈਡੀ ਦੀਆਂ ਰੇਡਾਂ ਪੈਂਦੀਆਂ ਨੇ, ਫਿਰ ਕਹਿੰਦੇ ਜੀ ਅਸੀਂ ਤਾਂ ਕੁਝ ਕੀਤਾ ਹੀ ਨਹੀਂ ਹੈਗਾ, ਸਾਨੂੰ ਤਾਂ ਦੂਜੀ ਪਾਰਟੀ ਦੇ ਵੱਲੋਂ ਫਸਾਇਆ ਜਾ ਰਿਹਾ। ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ। ਹੁਣ ਗੱਲ ਕਰਦੇ ਹਾਂ ਕਿ 2027 ਦੀਆਂ ਸੈਮੀਫਾਈਨਲ ਇਹਨੂੰ ਮੰਨਿਆ ਜਾ ਰਿਹਾ ਸੀਗਾ। Aam Aadmi Party ਜਿਹੜੀ ਹੈ ਬੇਸ਼ੱਕ ਚੰਗੇ ਬਹੁਮਤ ਦੇ ਨਾਲ ਜਿੱਤੀ ਹੈ, ਪਰ ਜੇਕਰ Congress ਤੇ ਅਕਾਲੀ ਦੀ ਗੱਲ ਕਰੀਏ, ਜੋ ਹਾਲਾਤ ਉਹਨਾਂ ਦੇ ਬਣੇ ਨੇ, ਉਹ ਵੀ ਹੁਣ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ 2027 ਦੇ ਵਿੱਚ ਅਸੀਂ ਡਟ ਕੇ ਚੋਣਾਂ ਲੜੀਏ ਤਾਂ Punjab ਦੀ ਸਿਆਸਤ ਦੇ ਵਿੱਚ ਅਸੀਂ ਆਪਣੀ ਸੱਤਾ ਨੂੰ ਕਾਇਮ ਕਰੀਏ। ਹੁਣ ਅਕਾਲੀ ਦਲ ਦੀ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਬਣਾਈ ਗਈ, ਠੀਕ ਹੈ, ਤਾਂ ਕਿ ਫਿਰ ਏਕਾ ਹੋ ਜਾਵੇ, ਰਲ ਮਿਲ ਕੇ ਚੋਣ ਲੜਨਗੇ। ਵਿੱਚੋਂ ਗੱਲਾਂ ਇਹ ਵੀ ਆਂਦੀਆਂ ਪਈਆਂ ਕਿ ਬੀਜੇਪੀ ਦੇ ਨਾਲ ਗੱਠਜੋੜ ਕਰ ਲਈਏ, ਕਿਉਂਕਿ ਬੀਜੇਪੀ ਵੀ ਚਾਹੁੰਦੀ Punjab ਦੇ ਵਿੱਚ ਸਿਆਸਤ ਕਰਨ ਦੇ ਲਈ, ਤਾਂ ਉਹ ਵੀ ਹਰ ਤੋੜ ਅਪਣਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਹਰ ਪੈਂਤਰਾ ਖੇਡ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਸੇ ਜੇਕਰ ਮਨਪ੍ਰੀਤ ਅਯਾਲੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਵੀ ਸਿੱਧਾ ਸੁਖਬੀਰ ਬਾਦਲ ਨੂੰ ਕਿਹਾ, ਚੇਤਾਵਨੀ ਦਿੱਤੀ ਹੈ ਕਿ ਨਿੱਜੀ ਹਿੱਤ ਛੱਡ ਦਿਓ, ਜੇਕਰ ਆਪਾਂ ਇਕੱਠੇ ਹੋ ਜਾਂਦੇ ਆ ਤਾਂ ਸ਼ਾਇਦ 2027 ਦੇ ਵਿੱਚ ਮਿਸ਼ਨ ਸਾਡਾ ਜਿਹੜਾ ਕਾਮਯਾਬ ਹੋ ਸਕਦਾ ਹੈ। ਗੱਲ ਦੇਖੋ ਇਹ ਵੀ ਸਹੀ, ਏਕਤਾ ਹੋਣੀ ਜ਼ਰੂਰੀ ਹੈ। ਹਰ ਪਾਰਟੀ ਦੇ ਵਿੱਚ ਜੇਕਰ ਏਕਤਾ ਹੋਏਗਾ, ਜਨਤਾ ਦੇ ਬਾਰੇ ਸੋਚਣਗੇ ਤਾਂ ਪਾਰਟੀ ਨੇ ਕਾਮਯਾਬ ਹੋਣਾ ਹੀ ਹੈ। ਖੈਰ, ਹੁਣ ਦੇਖਣਾ ਹੋਊਗਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਏਕਾ ਹੁੰਦਾ ਹੈ ਕਿ ਨਹੀਂ ਹੁੰਦਾ। ਦੂਜੇ ਪਾਸੇ Congress ਦੀ ਗੱਲ ਕਰੀਏ ਤਾਂ Congress ਦੇ ਵਿੱਚ ਵੀ ਪਾੜ ਪਏ ਹੋਏ ਨੇ। ਨਵਜੋਤ ਕੌਰ ਸਿੱਧੂ ਦੇ ਵੱਲੋਂ ਬਿਆਨਬਾਜ਼ੀ ਹੋਈ ਹੈ, ਫਿਰ ਸਿੱਧੂ ਆਉਂਦੇ ਨੇ ਨਵਜੋਤ, ਉਹਨਾਂ ਦੇ ਵੱਲੋਂ ਵੀ ਗੱਲਬਾਤ ਸੁਣਨ ਨੂੰ ਮਿਲਦਾ ਕਿ ਠੀਕ ਉਹ ਵੀ ਐਕਸ਼ਨ ਲੈਣਗੇ, ਪਰ ਅਧਿਕਾਰਿਕ ਤੌਰ ਤੇ ਕੋਈ ਬਿਆਨ ਉਹਨਾਂ ਸਾਹਮਣੇ ਨਹੀਂ ਆਇਆ। ਲੇਕਿਨ ਹੁਣ ਜੋ ਗੱਲ ਚੱਲ ਰਹੀ ਹੈ, ਅਹਿਮ ਗੱਲ ਹੈ ਕਿ ਪ੍ਰਸ਼ਾਂਤ ਕਿਸ਼ੋਰ ਜੋ ਕਿ ਰਾਜਨੀਤਿਕ ਸਲਾਹਕਾਰ ਰਹੇ ਨੇ, ਉਹ Congress ਵਿੱਚ ਪਹਿਲਾਂ ਵੀ ਸੀਗੇ ਤੇ ਹੁਣ ਫਿਰ ਤੋਂ ਵਾਪਸੀ ਦੀ ਐਂਟਰੀ ਦੀ ਗੱਲ ਕੀਤੀ ਜਾ ਰਹੀ ਹੈ। ਹੁਣ ਕਿੰਨੀ ਕੁ ਸੱਚਾਈ ਹਜੇ ਸਮਾਂ ਦੱਸੇਗਾ ਵੀ ਆ ਰਹੇ ਨੇ ਕਿ ਨਹੀਂ, ਲੇਕਿਨ ਕਿਆਸ ਇਹੀ ਲਗਾਏ ਜਾ ਰਹੇ ਨੇ ਕਿ ਪ੍ਰਸ਼ਾਂਤ ਕਿਸ਼ੋਰ ਜਿਹੜੇ ਨੇ ਹੁਣ Congress ਦੀ ਕਮਾਨ ਸੰਭਾਲਣਗੇ, ਉਹਨਾਂ ਦੀ ਰਣਨੀਤੀਆਂ ਦਾ ਤਾਂ ਫਿਰ Punjab ਦੀ ਸਿਆਸਤ ਦਾ ਹੋ ਸਕਦਾ ਆ ਇੱਕ ਨਵਾਂ ਰੰਗ ਦੇਖਣ ਨੂੰ ਮਿਲੇਗਾ। ਆਪ ਸਰਕਾਰ ਦੇ ਲਈ ਕੋਈ ਨਵੀਂ ਰਣਨੀਤੀ ਜਿਹੜੀ ਉਹਨਾਂ ਦੇ ਖਿਲਾਫ ਹੋ ਸਕਦਾ ਦੇਖਣ ਨੂੰ ਮਿਲੇ। ਤਾਂ ਹੁਣ ਸਮਾਂ ਹੀ ਦੱਸੇਗਾ ਕਿ ਕੀ ਕੁਝ ਹੋਣ ਵਾਲਾ 2027 ਦੇ ਵਿੱਚ, ਸੱਤਾ ਕਿਹਦੀ ਕਾਇਮ ਹੁੰਦੀ ਹੈ। ਦੋਨੇ ਪਾਰਟੀਆਂ ਆਪਸ ਦੇ ਵੱਲੋਂ ਪੂਰਾ ਜ਼ੋਰ ਲਾ ਰਹੀਆਂ ਨੇ। ਸੋ ਸਮਾਂ ਹੀ ਦੱਸੇਗਾ।
ਜੀ, ਸੋ 2027 ਦੇ ਵਿੱਚ ਕਿਸ ਪਾਰਟੀ ਦੀ ਸਰਕਾਰ ਬਾਜ਼ੀ ਮਾਰੇਗੀ? ਕਿਉਂਕਿ Aam Aadmi Party ਦੀਆਂ ਜਿੱਥੇ ਬਹੁਤ ਲੋਕ ਤਾਰੀਫਾਂ ਕਰਦੇ ਨੇ, ਉੱਥੇ ਸ਼ਾਇਦ ਨਿੰਦਾ ਵੀ ਕਰਦੇ ਨੇ। ਦੂਜੇ ਪਾਸੇ Congress ਤੇ ਅਕਾਲੀ ਦਲ ਤਾਂ ਸਿਰਫ ਧੜੇਬਾਜ਼ੀ ਨੂੰ ਲੈ ਕੇ ਲੱਗੇ ਹੋਏ ਨੇ ਔਰ ਬੀਜੇਪੀ ਦੀ ਤਾਂ ਵੋਟ ਹੀ ਸਿਰਫ ਸਤੌਜ ਪਿੰਡ ਦੇ ਵਿੱਚ ਇੱਕ ਪਈ ਹੈ। ਸੋ ਇੱਕ ਸਸਪੈਂਸ ਜ਼ਰੂਰ ਬਣਿਆ ਹੋਇਆ 2027 ਦੀਆਂ ਚੋਣਾਂ ਨੂੰ ਲੈ ਕੇ। ਫਿਲਹਾਲ ਜੇਕਰ ਕੋਈ ਵੀ ਰਾਏ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ 'ਚ ਮੈਸੇਜ ਕਰ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।